ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਗੱਲ ਕਰਦੇ ਹਾਂ ਬਾਲੀਵੁੱਡ ਦੀ। ਦੱਸ ਦਵਾਂ ਕਿ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਨਾਇਰਾ ਬੈਨਰਜੀ ਜਦੋਂ ਦੁਰਗਾ ਸਮਾਰੋਹ ਦੇ ਵਿੱਚ ਪਹੁੰਚੀ, ਦੁਰਗਾ ਪੂਜਾ ਦੇ ਵਿੱਚ ਪਹੁੰਚੀ ਤਾਂ ਬੇਹੱਦ ਖੂਬਸੂਰਤ ਨਜ਼ਰ ਆ ਰਹੀ ਸੀ। ਲਾਲ ਰੰਗ ਦੀ ਸਾੜੀ ਉਹਨਾਂ ਨੇ ਪਾਈ ਹੋਈ ਸੀ ਤੇ ਨੱਚ ਜਿਹੜਾ ਕਿ ਉੱਥੇ ਹੋ ਰਿਹਾ ਸੀ ਤੇ ਉਹ ਵੀ ਨਾਲ ਜੋ ਕਿ ਇਸ ਸਮਾਰੋਹ ਦਾ ਹਿੱਸਾ ਬਣੀ ਹੋਈ ਸੀ। ਪਰ ਅਚਾਨਕ ਹੀ ਇੱਕ ਘਟਨਾ ਵਾਪਰ ਜਾਂਦੀ ਹੈ। ਘਟਨਾ ਦੇ ਬਾਰੇ ਦੱਸ ਦਵਾਂ, ਇਹ ਘਟਨਾ ਦੁਰਗਾ ਪੂਜਾ ਦੇ ਸਮਾਰੋਹ ਵਿੱਚ ਹੋਈ, ਜਿੱਥੇ ਨਾਇਰਾ ਧੁਨੁਚੀ ਨਾਚ ਕਰ ਰਹੀ ਸੀ। ਨਾਇਰਾ ਲਾਲ ਸਾੜੀ ਪਹਿਨ ਕੇ ਬੰਗਾਲ ਦੇ ਪਰੰਪਰਾਗਤ ਨਾਚ ਨੂੰ ਬਹੁਤ ਖੂਬਸੂਰਤੀ ਨਾਲ ਅਦਾ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਮਿੱਟੀ ਦੇ ਖਾਸ ਬਰਤਨ ਘੁਮਾਉਂਦੀ ਹੋਈ ਨਜ਼ਰ ਆ ਰਹੀ ਹੈ। ਪਰ ਇਸ ਦੌਰਾਨ ਇੱਕ ਅਚਾਨਕ ਘਟਨਾ ਵਾਪਰੀ। ਨਾਇਰਾ ਦਾ ਹੱਥ ਬਰਤਨ ਦੇ ਵਿੱਚ ਜੋ ਕਿ ਫਿਸਲਦਾ ਹੋਇਆ ਨਜ਼ਰ ਆਇਆ, ਜਿਸ ਕਾਰਨ ਉਹ ਅਸੰਤੁਲਿਤ ਹੋ ਗਿਆ। ਇਹ ਦ੍ਰਿਸ਼ ਵੀਡੀਓ ਵਿੱਚ ਸਪਸ਼ਟ ਦਿਖਾਈ ਦੇ ਰਿਹਾ। ਹੋਰ ਹੈਰਾਨੀਜਨਕ ਗੱਲ ਇਹ ਆ ਕਿ ਜਿਹੜੇ ਨੇੜੇ ਖੜੇ ਫੋਟੋਗ੍ਰਾਫਰ ਸੀ, ਉਹਨਾਂ ਨੇ ਫਟਾਫਟ ਆ ਕੇ ਉਹਨਾਂ ਨੂੰ ਜੋ ਕਿ ਉਹਨਾਂ ਦੇ ਹੱਥ ਨੂੰ ਸੰਭਾਲਿਆ ਤੇ ਉਹ ਜੋ ਕਿ ਭਾਂਡਾ ਸੀਗਾ ਉਸ ਨੂੰ ਫੜਿਆ, ਜਿਸ ਕਰਕੇ ਕੋਈ ਹਾਦਸਾ ਨਹੀਂ ਹੋਇਆ ਤੇ ਨਾਇਰਾ ਸੁਰੱਖਿਅਤ ਰਹੀ। ਤਾਂ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹੋ ਜਿਹੇ ਸਮਾਰੋਹ ਦੇ ਵਿੱਚ ਜਦੋਂ ਵੀ ਤੁਸੀਂ ਜਾਓ ਜਾਂ ਫਿਰ ਕੁਝ ਵੀ ਤੁਸੀਂ ਕਰੋ ਤਾਂ ਬਹੁਤ ਸਾਵਧਾਨੀ ਦੇ ਨਾਲ ਕਰਿਆ ਕਰੋ ਤੇ ਆਪਣਾ ਧਿਆਨ ਰੱਖਿਆ ਕਰੋ। ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਗੱਲ ਕਰਦੇ ਹਾਂ ਬਾਲੀਵੁੱਡ ਦੀ। ਦੱਸ ਦਵਾਂ ਕਿ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਨਾਇਰਾ ਬੈਨਰਜੀ ਜਦੋਂ ਦੁਰਗਾ ਸਮਾਰੋਹ ਦੇ ਵਿੱਚ ਪਹੁੰਚੀ, ਦੁਰਗਾ ਪੂਜਾ ਦੇ ਵਿੱਚ ਪਹੁੰਚੀ ਤਾਂ ਬੇਹੱਦ ਖੂਬਸੂਰਤ ਨਜ਼ਰ ਆ ਰਹੀ ਸੀ। ਲਾਲ ਰੰਗ ਦੀ ਸਾੜੀ ਉਹਨਾਂ ਨੇ ਪਾਈ ਹੋਈ ਸੀ ਤੇ ਨੱਚ ਜਿਹੜਾ ਕਿ ਉੱਥੇ ਹੋ ਰਿਹਾ ਸੀ ਤੇ ਉਹ ਵੀ ਨਾਲ ਜੋ ਕਿ ਇਸ ਸਮਾਰੋਹ ਦਾ ਹਿੱਸਾ ਬਣੀ ਹੋਈ ਸੀ। ਪਰ ਅਚਾਨਕ ਹੀ ਇੱਕ ਘਟਨਾ ਵਾਪਰ ਜਾਂਦੀ ਹੈ। ਘਟਨਾ ਦੇ ਬਾਰੇ ਦੱਸ ਦਵਾਂ, ਇਹ ਘਟਨਾ ਦੁਰਗਾ ਪੂਜਾ ਦੇ ਸਮਾਰੋਹ ਵਿੱਚ ਹੋਈ, ਜਿੱਥੇ ਨਾਇਰਾ ਧੁਨੁਚੀ ਨਾਚ ਕਰ ਰਹੀ ਸੀ। ਨਾਇਰਾ ਲਾਲ ਸਾੜੀ ਪਹਿਨ ਕੇ ਬੰਗਾਲ ਦੇ ਪਰੰਪਰਾਗਤ ਨਾਚ ਨੂੰ ਬਹੁਤ ਖੂਬਸੂਰਤੀ ਨਾਲ ਅਦਾ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਮਿੱਟੀ ਦੇ ਖਾਸ ਬਰਤਨ ਘੁਮਾਉਂਦੀ ਹੋਈ ਨਜ਼ਰ ਆ ਰਹੀ ਹੈ। ਪਰ ਇਸ ਦੌਰਾਨ ਇੱਕ ਅਚਾਨਕ ਘਟਨਾ ਵਾਪਰੀ। ਨਾਇਰਾ ਦਾ ਹੱਥ ਬਰਤਨ ਦੇ ਵਿੱਚ ਜੋ ਕਿ ਫਿਸਲਦਾ ਹੋਇਆ ਨਜ਼ਰ ਆਇਆ, ਜਿਸ ਕਾਰਨ ਉਹ ਅਸੰਤੁਲਿਤ ਹੋ ਗਿਆ। ਇਹ ਦ੍ਰਿਸ਼ ਵੀਡੀਓ ਵਿੱਚ ਸਪਸ਼ਟ ਦਿਖਾਈ ਦੇ ਰਿਹਾ। ਹੋਰ ਹੈਰਾਨੀਜਨਕ ਗੱਲ ਇਹ ਆ ਕਿ ਜਿਹੜੇ ਨੇੜੇ ਖੜੇ ਫੋਟੋਗ੍ਰਾਫਰ ਸੀ, ਉਹਨਾਂ ਨੇ ਫਟਾਫਟ ਆ ਕੇ ਉਹਨਾਂ ਨੂੰ ਜੋ ਕਿ ਉਹਨਾਂ ਦੇ ਹੱਥ ਨੂੰ ਸੰਭਾਲਿਆ ਤੇ ਉਹ ਜੋ ਕਿ ਭਾਂਡਾ ਸੀਗਾ ਉਸ ਨੂੰ ਫੜਿਆ, ਜਿਸ ਕਰਕੇ ਕੋਈ ਹਾਦਸਾ ਨਹੀਂ ਹੋਇਆ ਤੇ ਨਾਇਰਾ ਸੁਰੱਖਿਅਤ ਰਹੀ। ਤਾਂ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹੋ ਜਿਹੇ ਸਮਾਰੋਹ ਦੇ ਵਿੱਚ ਜਦੋਂ ਵੀ ਤੁਸੀਂ ਜਾਓ ਜਾਂ ਫਿਰ ਕੁਝ ਵੀ ਤੁਸੀਂ ਕਰੋ ਤਾਂ ਬਹੁਤ ਸਾਵਧਾਨੀ ਦੇ ਨਾਲ ਕਰਿਆ ਕਰੋ ਤੇ ਆਪਣਾ ਧਿਆਨ ਰੱਖਿਆ ਕਰੋ। ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਗੱਲ ਕਰਦੇ ਹਾਂ ਬਾਲੀਵੁੱਡ ਦੀ। ਦੱਸ ਦਵਾਂ ਕਿ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਨਾਇਰਾ ਬੈਨਰਜੀ ਜਦੋਂ ਦੁਰਗਾ ਸਮਾਰੋਹ ਦੇ ਵਿੱਚ ਪਹੁੰਚੀ, ਦੁਰਗਾ ਪੂਜਾ ਦੇ ਵਿੱਚ ਪਹੁੰਚੀ ਤਾਂ ਬੇਹੱਦ ਖੂਬਸੂਰਤ ਨਜ਼ਰ ਆ ਰਹੀ ਸੀ। ਲਾਲ ਰੰਗ ਦੀ ਸਾੜੀ ਉਹਨਾਂ ਨੇ ਪਾਈ ਹੋਈ ਸੀ ਤੇ ਨੱਚ ਜਿਹੜਾ ਕਿ ਉੱਥੇ ਹੋ ਰਿਹਾ ਸੀ ਤੇ ਉਹ ਵੀ ਨਾਲ ਜੋ ਕਿ ਇਸ ਸਮਾਰੋਹ ਦਾ ਹਿੱਸਾ ਬਣੀ ਹੋਈ ਸੀ। ਪਰ ਅਚਾਨਕ ਹੀ ਇੱਕ ਘਟਨਾ ਵਾਪਰ ਜਾਂਦੀ ਹੈ। ਘਟਨਾ ਦੇ ਬਾਰੇ ਦੱਸ ਦਵਾਂ, ਇਹ ਘਟਨਾ ਦੁਰਗਾ ਪੂਜਾ ਦੇ ਸਮਾਰੋਹ ਵਿੱਚ ਹੋਈ, ਜਿੱਥੇ ਨਾਇਰਾ ਧੁਨੁਚੀ ਨਾਚ ਕਰ ਰਹੀ ਸੀ। ਨਾਇਰਾ ਲਾਲ ਸਾੜੀ ਪਹਿਨ ਕੇ ਬੰਗਾਲ ਦੇ ਪਰੰਪਰਾਗਤ ਨਾਚ ਨੂੰ ਬਹੁਤ ਖੂਬਸੂਰਤੀ ਨਾਲ ਅਦਾ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਮਿੱਟੀ ਦੇ ਖਾਸ ਬਰਤਨ ਘੁਮਾਉਂਦੀ ਹੋਈ ਨਜ਼ਰ ਆ ਰਹੀ ਹੈ, ਪਰ ਇਸ ਦੌਰਾਨ ਇੱਕ ਅਚਾਨਕ ਘਟਨਾ ਵਾਪਰੀ। ਨਾਇਰਾ ਦਾ ਹੱਥ ਬਰਤਨ ਦੇ ਵਿੱਚ ਜੋ ਕਿ ਫਿਸਲਦਾ ਹੋਇਆ ਨਜ਼ਰ ਆਇਆ, ਜਿਸ ਕਾਰਨ ਉਹ ਅਸੰਤੁਲਿਤ ਹੋ ਗਿਆ। ਇਹ ਦ੍ਰਿਸ਼ ਵੀਡੀਓ ਵਿੱਚ ਸਪਸ਼ਟ ਦਿਖਾਈ ਦੇ ਰਿਹਾ। ਹੋਰ ਹੈਰਾਨੀਜਨਕ ਗੱਲ ਇਹ ਆ ਕਿ ਜਿਹੜੇ ਨੇੜੇ ਖੜੇ ਫੋਟੋਗ੍ਰਾਫਰ ਸੀ, ਉਹਨਾਂ ਨੇ ਫਟਾਫਟ ਆ ਕੇ ਉਹਨਾਂ ਨੂੰ ਜੋ ਕਿ ਉਹਨਾਂ ਦੇ ਹੱਥ ਨੂੰ ਸੰਭਾਲਿਆ ਤੇ ਉਹ ਜੋ ਕਿ ਭਾਂਡਾ ਸੀਗਾ ਉਸ ਨੂੰ ਫੜਿਆ, ਜਿਸ ਕਰਕੇ ਕੋਈ ਹਾਦਸਾ ਨਹੀਂ ਹੋਇਆ ਤੇ ਨਾਇਰਾ ਸੁਰੱਖਿਅਤ ਰਹੀ। ਤਾਂ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹੋ ਜਿਹੇ ਸਮਾਰੋਹ ਦੇ ਵਿੱਚ ਜਦੋਂ ਵੀ ਤੁਸੀਂ ਜਾਓ ਜਾਂ ਫਿਰ ਕੁਝ ਵੀ ਤੁਸੀਂ ਕਰੋ ਤਾਂ ਬਹੁਤ ਸਾਵਧਾਨੀ ਦੇ ਨਾਲ ਕਰਿਆ ਕਰੋ ਤੇ ਆਪਣਾ ਧਿਆਨ ਰੱਖਿਆ ਕਰੋ।